ਸ਼ਹਿਰ ਦੇ ਪਿਛਲੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਲੋਕਾਂ ਦੀਆਂ ਆ ਰਹੀਆਂ ਨੇ, ਜੋ ਹਾਲਾਤ ਨੇ, ਬੜੀ ਪਹਿਲੀ ਵਾਰ ਵੀ ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਹੋਈ ਹੈ। ਸੋ ਡੇਂਗੂ ਵੀ ਫੈਲ ਰਿਹਾ, ਉਹਦੇ ਕਰਕੇ ਮੇਰੀ ਅੱਜ ਡੇਢ ਘੰਟੇ ਦੇ ਬਾਅਦ ਮੀਟਿੰਗ ਹੋਈ ਹੈ। ਤਿੰਨੋਂ ਡਾਕਟਰ ਸਾਹਿਬਾਨ ਨੇ ਜਿਹੜੇ ਕਾਰਪੋਰੇਸ਼ਨ ਦੇ ਔਰ ਐਸੀ ਨੇ ਜਿਹੜੇ ਬਾਗਬਾਨੀ ਦੇ, ਉਹਦਾ ਧਿਆਨ ਰੱਖਦੇ ਨੇ ਸਾਰੇ ਸ਼ਹਿਰ ਦਾ, ਕੋਈ ਸੜਕ ਟੁੱਟੀ ਹੋਵੇ, ਕੋਈ ਮੁਸ਼ਕਲਾਤ ਹੋਵੇ, ਸੋ ਸਫਾਈ ਦਾ ਵੀ ਧਿਆਨ ਰੱਖਦੇ। ਉਹਨਾਂ ਨਾਲ ਮੁਲਾਕ ਮੈਂ ਮੀਟਿੰਗ ਕੀਤੀ ਆ। ਪਹਿਲੀ ਗੱਲ ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਸ਼ਹਿਰ ਨੂੰ ਠੀਕ ਕਰਨ ਵਾਸਤੇ ਜਿਹੜੀ ਕੰਪਨੀ ਦੇ ਨਾਲ ਕੋਈ ਮੁਸ਼ਕਲਾਤ ਚੱਲੀ ਆ ਰਹੀ ਸੀ, ਉਹ ਕਾਫੀ ਹੱਦ ਤੱਕ ਹੱਲ ਹੋ ਗਈ ਹੈ ਤੇ ਪੰਦਰਾਂ ਦਿਨ ਦਾ ਇਹਨਾਂ ਨੇ ਟਾਈਮ ਲਿਆ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਲਿਫਟਿੰਗ ਹੈ, ਜਿਹੜੀ ਮੁਸ਼ਕਲਾਤ ਹੈ, ਉਹਦੇ ਤੋਂ ਰਾਹਤ ਮਿਲੂਗੀ ਸ਼ਹਿਰ ਵਾਸੀਆਂ ਨੂੰ, ਕੂੜੇ ਤੋਂ ਖਾਸ ਕਰਕੇ, ਕਿਉਂਕਿ ਕਾਫੀ ਲੰਬੀ ਲੜਾਈ ਇਹਨਾਂ ਦੀ ਖਿੱਚੋਤਾਣ ਕੰਪਨੀ ਦੇ ਨਾਲ ਚੱਲੀ ਹੈ। ਨੰਬਰ ਇੱਕ ਤੇ ਉਹ ਹੈ। ਨੰਬਰ ਦੋ, ਜਿਹੜੀ ਸ਼ਹਿਰ ਦੇ ਵਿੱਚ ਫੌਗ ਦੀ ਛਿੜਕਾਅ ਆ, ਉਹ ਬਿਲਕੁਲ ਨਾਮਾਤਰ ਸੀ। ਧਰਾਤਲ ਦੇ ਉੱਤੇ ਜਿਹੜੀ ਇਹਨਾਂ ਦੇ ਆਫਿਸ ਦੇ ਵਿੱਚ ਜੋ ਰਿਪੋਰਟਸ ਨੇ, ਉਹਦੇ ਮੁਤਾਬਕ ਤੇ ਸਾਰੀ ਜਗ੍ਹਾ ਹੋ ਰਹੀ ਹੈ, ਪਰ ਮੈਂ ਸਾਰੇ ਕਾਉਂਸਲਰ ਸਾਹਿਬਾਨ ਨਾਲ ਕਰੀਬ ਪੱਚੀ ਤੀਹ ਨਾਲ ਗੱਲਬਾਤ ਕਰਕੇ ਸਪੀਕਰ ਫੋਨ ਲਾ ਕੇ ਇਹਨਾਂ ਨੂੰ ਸੁਣਾਈ ਹੈ ਵੀ ਜ਼ਮੀਨ ਦੇ ਉੱਤੇ ਕੋਈ ਹਾਲਾਤ ਨਹੀਂ। ਉਹਦੇ 'ਚ ਸਾਰੀਆਂ ਪਾਰਟੀ ਦੇ ਕਾਉਂਸਲਰ ਨਾਲ ਗੱਲ ਕੀਤੀ, ਕਿਸੇ ਇੱਕ ਪਾਰਟੀ ਦੇ ਨਾਲ ਗੱਲ ਨਹੀਂ ਮੈਂ ਕੀਤੀ। ਉਹ 'ਚ ਆਮ ਆਦਮੀ ਪਾਰਟੀ ਦੇ ਵੀ ਸੀ, ਉਹ 'ਚ ਅਕਾਲੀ ਦਲ ਦੇ ਵੀ ਸੀ, ਉਹ 'ਚ ਬੀਜੇਪੀ ਦੇ ਵੀ ਸੀ, ਉਹ 'ਚ ਕਾਂਗਰਸ ਦੇ ਵੀ ਸੀ। ਸਾਰਿਆਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਦੱਸਿਆ ਗਿਆ ਵੀ ਹਾਲਾਤ ਜਿਹੜੇ ਸ਼ਹਿਰ ਦੇ ਨੇ ਉਹ ਮਾੜੇ ਨੇ, ਤੁਸੀਂ ਜ਼ਮੀਨ ਤੇ ਉਤਰੋ ਔਰ ਉਹਦੇ ਵਾਸਤੇ ਸਾਨੂੰ ਤੁਹਾਨੂੰ ਆਪਣੇ ਆਪ ਨੂੰ ਜਵਾਬਦੇਹ ਬਣਾਉਣਾ ਪਊਗਾ, ਕਿਉਂਕਿ ਸਰਕਾਰ ਨਾ ਵੀ ਹੋਵੇ ਸਿਸਟਮ ਤੇ ਹੈਗਾ ਨਾ। ਦੂਜੀ ਗੱਲ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਇਸ ਕਾਰਪੋਰੇਸ਼ਨ ਕੋਲ ਕੋਈ ਪੈਸਾ ਹੈ ਨਹੀਂਗਾ ਸਿਵਾਏ ਤਨਖਾਹਾਂ ਦੇਣ ਤੋਂ। ਸਰਕਾਰ ਇਮੀਡੀਏਟ ਮਿਨੀਮਮ ਸੌ ਕਰੋੜ ਰੁਪਈਆ ਪੰਜਾਬ ਸਰਕਾਰ ਮੁਹੱਈਆ ਕਰਾਵੇ ਤੇ ਤਦ ਜਾ ਕੇ ਮਾੜੇ ਮੋਟੇ ਹਾਲਾਤ ਜਿਹੜੇ ਆ ਉਹ ਠੀਕ ਹੋ ਸਕਦੇ ਨੇ, ਕਿਉਂਕਿ ਅਜੇ ਤੱਕ ਤਾਂ ਸਮਾਰਟ ਸਿਟੀ ਤੋਂ ਪੈਸੇ ਮੰਗੀ ਜਾ ਰਹੇ ਆ, ਕਦੀ ਅਲੱਗ-ਅਲੱਗ ਪ੍ਰੋਜੈਕਟਾਂ ਤੋਂ ਆ ਰਹੇ ਆ। ਉਧਰੋਂ ਵਿੱਤ ਕਮਿਸ਼ਨ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਸਾਨੂੰ ਸੈਂਟਰ ਗਵਰਨਮੈਂਟ ਦਿੰਦੀ ਸੀ, ਉਹਨੇ ਵੀ ਬੰਦ ਕਰਤਾ ਹੈ, ਕਿਉਂਕਿ ਉਹ ਜਿਹੜਾ ਵਿੱਤ ਕਮਿਸ਼ਨ ਸੀ ਉਹ ਤਨਖਾਹਾਂ 'ਚ ਵਰਤਿਆ ਜਾ ਰਿਹਾ ਸੀ, ਉਹਨਾਂ ਨੇ ਵੀ ਬੰਦ ਕਰਤਾ, ਕਿਉਂਕਿ ਵਿੱਤ ਕਮਿਸ਼ਨ ਲੋਕਾਂ ਦੀਆਂ ਸਹੂਲਤਾਂ ਵਾਸਤੇ ਆਉਂਦਾ ਹੈ। ਸੋ ਮੈਂ ਅੱਜ ਪੌਸ਼ ਏਰੀਆ ਲਾਰੈਂਸ ਰੋਡ ਦਾ ਇਹਨਾਂ ਨੂੰ ਥੋੜਾ ਵਿਜ਼ਿਟ ਕਰਾਇਆ, ਨਾਵਲਟੀ ਚੌਂਕ। ਮੈਂ ਕਿਹਾ ਘੱਟੋ ਘੱਟ ਆਪਾਂ ਜਿਹੜਾ ਜੇ ਆਪਾਂ ਇਹਨੂੰ ਠੀਕ ਨਹੀਂ ਰੱਖ ਸਕਦੇ ਤੇ ਸ਼ਹਿਰ ਦੀ ਕੀ ਉਮੀਦ ਰੱਖ ਸਕਦੇ ਹਾਂ? ਬੰਦਾ ਕਹਿੰਦਾ ਵੀ ਆਹ ਦੋ ਵੱਡੇ ਏਰੀਆ ਵੀ ਚਲੋ ਇਹ ਤਾਂ ਠੀਕ ਨੇ, ਉਹ ਵੀ ਠੀਕ ਨਹੀਂ ਗੇ। ਜਿੰਨੀਆਂ ਆਬਾਦੀਆਂ ਨੇ, ਮੁਸਤਫਾਬਾਦ ਜਾ ਕੇ ਵੇਖ ਲਓ, ਅਠਾਸੀ ਫੁੱਟ ਵੇਖ ਲਓ, ਸੁਲਤਾਨਵਿੰਡ ਵੇਖ ਲਓ, ਸੁਭਾਸ਼ ਕਲੋਨੀ ਵੇਖ ਲਓ, ਅੰਨਗੜ੍ਹ ਵੇਖ ਲਓ, ਗੁਜਰਾਤੀ ਬਸਤੀ ਵੇਖ ਲਓ, ਕਿਸੇ ਵੀ ਜਗ੍ਹਾ ਤੇ ਗੁਮਟਾਲਾ ਵੇਖ ਲਓ, ਮਾਲ ਵੇਖ ਲਓ, ਜਿਹੜੇ ਕਾਰਪੋਰੇਸ਼ਨ ਦੇ ਅੰਡਰ ਆਉਂਦੇ ਨੇ, ਬਹੁਤ ਮਾੜੀ ਹਾਲਾਤ ਹੈ ਲੋਕਾਂ ਦੀ ਉੱਥੇ, ਪੀਣ ਵਾਲੇ ਪਾਣੀ ਤੋਂ, ਸੀਵਰੇਜ ਤੋਂ। ਸੋ ਉਹਦੇ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ, ਕੋਈ ਲੜਾਈ ਦਾ ਮੰਤਵ ਨਹੀਂਗਾ, ਪਰ ਇੱਕ ਇਹਨਾਂ ਨੂੰ ਮੈਂ ਗੱਲ ਕਹੀ ਹੈ, ਇਹਨਾਂ ਨੇ ਵੀਹ ਦਿਨ ਦਾ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਪੰਦਰਾਂ ਵੀਹ ਦਿਨ ਚ ਇਹਨੂੰ ਕਰੋ, ਜੇ ਲਿਫਟ ਨਹੀਂ ਕਰੋਗੇ ਤੇ ਗੁਰਜੀਤ ਸਿੰਘ ਔਜਲਾ ਭੁੱਖ ਹੜਤਾਲ ਤੇ ਲੰਬੇ ਸਮੇਂ ਵਾਸਤੇ, ਇੱਕ ਦੋ ਦਿਨ ਦੀ ਨਹੀਂ ਹੋਊਗੀ, ਕਾਰਪੋਰੇਸ਼ਨ ਦਫ਼ਤਰ ਦੇ ਮੂਹਰੇ ਬੈਠੇਗਾ, ਤੁਹਾਨੂੰ ਇਹਦੇ ਲਈ ਜਵਾਬਦੇਹ ਬਣਾਏਗਾ, ਸਰਕਾਰ ਨੂੰ ਜਵਾਬਦੇਹ ਵੀ ਬਣਾਏਗਾ।
ਸਰ, ਸਾਰੇ ਸ਼ਹਿਰ 'ਚ ਕੂੜੇ ਡੰਪ ਬਣ ਗਏ। ਰਣਜੀਤ ਐਵਨਿਊ ਪੌਸ਼ ਇਲਾਕਾ, ਉਹ ਡੰਪ ਬਣ ਗਿਆ। ਹਾਲ ਬਾਜ਼ਾਰ, ਜਿੱਥੋਂ ਸਾਰੀ ਦੁਨੀਆ ਹਰਮੰਦਰ
ਵੇਰਕਾ ਬਣ
ਲੰਘਦੀ ਹੈ,
ਸਾਹਿਬ ਨਤਮਸਤਕ ਹੁੰਦੀ
ਗਿਆ,
ਵੇਰਕਾ ਬਣ ਗਿਆ,
ਹੈ,
ਬਣ ਗਿਆ, ਸੱਤ
ਭੰਡਾਰੀ ਪੁਲ ਬਣ ਗਿਆ।
ਉਹ ਡੰਪ ਬਣ ਗਿਆ।
ਛੇ ਸੱਤ ਡੰਪ ਬਣ
ਮੈਂ
ਹੋਰ ਅਫਸਰਾਂ ਨੂੰ ਨਜ਼ਰ ਨਹੀਂ ਆਉਂਦਾ ਜਾਂ ਕਿਸੇ ਨੂੰ ਕੋਈ
ਚੁੱਕੇ ਆ।
ਮੈਂ ਇਹੀ ਚੀਜ਼ਾਂ ਨਹੀਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਦਫ਼ਤਰਾਂ ਚੋਂ ਨਿਕਲਣਾ ਪਊਗਾ, ਤੁਸੀਂ ਦੋ ਘੰਟੇ ਦਫ਼ਤਰ ਲਾਓ, ਹਫ਼ਤੇ ਦੇ ਵਿੱਚ ਤਿੰਨ ਦਿਨ ਘੱਟੋ ਘੱਟ ਫੀਲਡ 'ਚ ਨਿਕਲੋ।
ਚੱਕਰ ਕੀ ਹੈ? ਨਹੀਂ, ਜਿਹੜੇ ਡੰਪ ਬਣੇ ਉਹਨਾਂ ਦੀ ਕੀ ਸਥਿਤੀ ਹੈ?
ਮੈਂ ਤੁਹਾਨੂੰ ਇਹੀ ਗੱਲ ਦੱਸਣ ਲੱਗਾ ਨਾ, ਡੰਪਾਂ ਦੀ ਮੈਂ ਗੱਲ ਕੀਤੀ, ਮੈਂ ਕਿਹਾ ਹੁਣ ਦੱਸੋ ਤੁਸੀਂ ਘਰਾਂ ਘਰਾਂ ਕੇ ਡੰਪ ਬਣਾਤੇ ਆ, ਦੂਜੀ ਗੱਲ ਮੈਂ ਕਿਹਾ ਕੂੜਾ ਲਿਫਟ ਹੋ ਜਾਊਗਾ, ਚਲੋ ਚਲੇ ਗਿਆ ਉੱਥੋਂ ਤੱਕ, ਉਹਨੂੰ ਕਿਵੇਂ ਸੈਗਰੀਗੇਟ ਕਰਨਾ, ਕੀ ਉਹ ਉੱਥੇ ਵੀ ਡੰਪ, ਉੱਥੇ ਵੀ ਲੋਕ ਰਹਿ ਰਹੇ ਨੇ। ਸੋ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਜਿੰਨੇ ਡੰਪ ਬਣੇ ਨੇ, ਤੁਸੀਂ ਇਹਨਾਂ ਨੇ ਕੰਟਰੈਕਟ ਕੀਤਾ ਸੀ ਕਿ ਅਸੀਂ ਕੂੜਾ ਵੱਡੀ ਮਸ਼ੀਨ 'ਚ ਭਰਨ ਵਾਸਤੇ ਜਿਹੜਾ ਡਿਸਪੈਂਸਰ ਕਿਵੇਂ ਹੁੰਦੇ ਜੀ, ਕੰਪੈਕਟਰ ਦੇ ਵਿੱਚ ਅਸੀਂ ਕੋਈ ਜਗ੍ਹਾ ਦੇਵਾਂਗੇ, ਪਰ ਇਹ ਜਗ੍ਹਾ ਬਿਲਕੁਲ ਘਰਾਂ ਦੇ ਵਿੱਚ ਇਹਨਾਂ ਨੇ ਦਿੱਤੀ ਸਾਰੀ ਜਗ੍ਹਾ ਤੇ ਦੂਰ ਹੈ, ਚਲੋ ਮੰਨਿਆ ਜਾ ਸਕਦਾ ਕਿ ਚੇਂਜ ਹੋਣਾ, ਪਰ ਕੰਪੈਕਟਰ ਦਾ ਉਹਨਾਂ ਨੇ ਨਾਲੋਂ ਨਾਲ ਚੇਂਜ ਕਰਨਾ ਹੈ। ਪਰ ਕੰਪੈਕਟਰ ਚਾਰ ਨੇ ਸਾਰੇ ਸ਼ਹਿਰ 'ਚ, ਘੱਟੋ ਘੱਟ ਤੀਹ ਪੱਚੀ ਤੀਹ ਦੀ ਉੱਥੇ ਲੋੜ ਹੈ, ਤੇ ਚਾਰ ਨਾਲ ਕਿਵੇਂ ਹੋਊਗਾ? ਲੰਬਾ ਸਮਾਂ ਪਏ ਰਹਿੰਦੇ ਆ, ਸਮੈਲ ਕਰਦੇ ਆ, ਉੱਥੇ ਬਿਮਾਰੀਆਂ ਲੱਗਣ ਦਾ ਖਤਰਾ ਹੈ। ਸੋ ਡੰਪਾਂ ਨੂੰ ਵੀ ਚੁੱਕਣ ਦਾ ਮੈਂ ਇਹਨਾਂ ਨੂੰ ਆਪਣੀ ਮੀਟਿੰਗ ਦੇ ਵਿੱਚ ਹਵਾਲਾ ਦਿੱਤਾ ਹੈ ਕਿ ਇਮੀਡੀਏਟ ਉਹਨਾਂ ਤੇ ਐਕਟ ਕਰੋ, ਉਹਨਾਂ ਨੂੰ ਵੀ ਚੁੱਕੋ।
ਐਮਪੀ ਸਾਹਿਬ, ਬਟਾਲਾ ਰੋਡ ਤੇ ਇੱਕ ਸਾਲ ਫਾਈਲ ਹੀ ਨਹੀਂ ਸਾਈਨ ਹੋਈ, ਜਿਹਦੇ ਨਾਲ ਕੀ ਐਲ ਐਨ ਟੀ ਨੇ ਕੰਮ ਕਰਨਾ ਸੀ। ਬਟਾਲਾ ਰੋਡ ਦੇ ਲੋਕ ਹੀ ਰਹਿੰਦੇ ਨੇ, ਇੱਕ ਸਾਲ ਅਧਿਕਾਰੀ ਨੇ ਫਾਈਲ ਹੀ ਨਹੀਂ ਸਾਈਨ ਕੀਤੀ। ਤੁਸੀਂ ਗੱਲਾਂ ਤੇ ਬਹੁਤ ਵੱਡੀਆਂ ਵੱਡੀਆਂ ਕਰ ਰਹੇ ਹੋ, ਜ਼ਮੀਨੀ ਪੱਧਰ ਤੇ ਹਕੀਕਤ ਹੈ ਵਾ।
ਮੈਂ ਨਹੀਂ ਸੁਮਿਤ ਜੀ, ਸੁਮਿਤ ਜੀ ਵੇਖੋ, ਸੁਮਿਤ ਜੀ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਜਿਹੜੀ ਗੱਲ ਤੇ ਮੇਰੇ ਧਿਆਨ ਚ ਆਉਣ ਡਈ ਆ, ਮੈਂ ਵੀ ਇਹਨਾਂ ਦੇ ਧਿਆਨ ਚ ਲਿਆ ਰਿਹਾ।
ਅੱਜ ਕਿਸੇ ਘਰ ਦਾ
ਇਹ ਇਹ ਸਟੇਟ ਗਵਰਨਮੈਂਟ ਦੀਆਂ ਜ਼ਿੰਮੇਵਾਰੀਆਂ ਨੇ, ਮੇਰੀਆਂ ਜ਼ਿੰਮੇਵਾਰੀਆਂ ਨਹੀਂ, ਬਟ ਮੈਂ ਬਤੌਰ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਇੱਕ ਲੋਕ ਨੁਮਾਇੰਦਾ ਚੁਣਿਆ ਨੁਮਾਇੰਦਾ ਹੁੰਦਾ, ਮੇਰੀ ਜ਼ਿੰਮੇਵਾਰੀ ਬਣਦੀ ਆ, ਮੈਂ ਇਹਨਾਂ ਤੱਕ ਪਹੁੰਚਿਆ। ਹੁਣ ਜੇ ਕੋਈ ਫਾਈਲ ਸਾਲ ਧਿਆਨ 'ਚ ਨਹੀਂ ਆਈ, ਤੁਸੀਂ ਮੇਰੇ 'ਚ ਦਿਓ। ਦੇਖੋ ਸਰਕਾਰ ਦਾ ਤੇ ਜੋ ਹਾਲਾਤ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹਦੇ 'ਚ ਕੋਈ ਦੋ ਲੋਕ ਐਸ ਪਿਆ ਹੈ ਨਹੀਂਗਾ। ਸਾਨੂੰ ਉਤਰਨ ਦੀ ਲੋੜ ਥੋੜ੍ਹਾ, ਮੈਂਬਰ ਪਾਰਲੀਮੈਂਟ ਤੋਂ ਆਉਣ ਦੀ ਲੋੜ ਨਹੀਂ। ਨਹੀਂ ਇੱਥੇ ਮੇਅਰ ਦਾ ਕੰਮ ਹੈ, ਇੱਥੇ ਲੋਕਲ ਬਾਡੀ ਮਿਨਿਸਟਰ ਦਾ ਕੰਮ ਹੈ, ਇੱਥੇ ਐਮਐਲਏ ਬੈਠੇ ਉਹਨਾਂ ਦਾ ਕੰਮ ਹੈ। ਮੇਰੀ ਤਾਂ ਬਹੁਤ ਬਾਅਦ ਚ ਵਾਰੀ ਆਉਂਦੀ, ਪਰ ਮੈਨੂੰ ਮਜਬੂਰਨ ਉਤਰਨਾ ਪੈ ਰਿਹਾ।
ਨਹੀਂ, ਪਰ ਸੁਧਰੇਗਾ ਕਿਤੇ, ਕਿਵੇਂ ਸੁਧਰੇਗਾ?
ਕੀ ਸੁਧਾਰ ਕਿੱਦਾਂ ਹੋਵੇਗਾ ਜੀ
ਤੁਸੀਂ ਵੀ ਕਹਿ ਰਹੇ
ਸੁਧਾਰ ਦੇਖੋ,
AMRITSAR ਦਾ?
ਹੋ, ਗੱਲਾਂ ਤੇ ਤੁਸੀਂ ਬਹੁਤ ਵਧੀਆ ਕਰ ਰਹੇ ਹੋ,
ਸੁਧਾਰ ਦੇਖੋ, ਸੁਧਾਰ ਤੇ ਇਹਨਾਂ ਤੋਂ ਪ੍ਰੋਮਿਸ ਲਿਆ ਆ ਮੌਜੂਦਾ ਇਹ ਨੇ, ਹੋਰ ਕਿੱਥੋਂ ਲਈਏ ਜੀ ਪ੍ਰੋਮਿਸ? ਹੋਰ ਕੋਈ ਬੰਦਾ ਹੀ ਨਹੀਂ ਹੈਗਾ ਜਦੋਂ ਕੋਈ ਪ੍ਰੋਮਿਸ ਲਈਏ, ਕਿਹਦੇ ਕੋਲ ਲਈਏ ਜਿਹੜੇ ਮੌਜੂਦਾ ਸੀਟਾਂ
ਪਰ ਜੇ ਇਹ
ਪਰ ਲੱਗਦਾ ਕਿ ਅਫਸਰ
ਤੇ ਬੈਠੇ ਨੇ।
ਪਰ ਜੇ ਇਹ ਇਹ ਰਵੱਈਆ ਇਸੇ ਤਰ੍ਹਾਂ ਜਾਰੀ ਰਿਹਾ, ਲਾਪਰਵਾਹੀ ਇਸੇ ਤਰ੍ਹਾਂ ਜਾਰੀ ਰਹੀ, ਫੇਰ
ਨਹੀਂ ਦਫ਼ਤਰਾਂ ਦੇ ਵਿੱਚੋਂ ਨਿਕਲਣੇ।
ਮੈਂ ਤੁਹਾਨੂੰ ਦੱਸਤਾ ਕਿ ਪੰਦਰਾਂ ਦਿਨ ਦਾ ਇੰਨਾ ਟਾਈਮ ਲਿਆ, ਮੇਰਾ ਪਾਰਲੀਮੈਂਟ ਸੈਸ਼ਨ ਵੀ ਆ, ਭਾਵੇਂ ਦੋ ਦਿਨ ਵਿੱਚੋਂ ਆ ਕੇ ਸਿੰਬੋਲਿਕ ਮੈਨੂੰ ਭੁੱਖ ਹੜਤਾਲ ਕਰਨੀ ਵੀ, ਮੈਂ ਦੋ ਦਿਨ ਵੀ ਕਰੂੰ ਪੰਦਰਾਂ ਦਿਨਾਂ ਬਾਅਦ, ਸ਼ਨੀ ਐਤਵਾਰ ਵੀ ਆ, ਸ਼ਨੀ ਐਤਵਾਰ ਵੀ ਕਰੂੰਗਾ ਭੁੱਖ ਹੜਤਾਲ। ਕਾਰਨ
ਤੁਹਾਨੂੰ ਲੱਗਦਾ ਹੋਊਗਾ ਕੰਮ? ਇੰਨੇ ਸਾਲਾਂ 'ਚ ਹੋਇਆ ਨਹੀਂ।
ਨਹੀਂ, ਇੱਕ ਮੇਰੀ ਗੱਲ ਨਹੀਂ, ਜੇ ਮੈਂ ਹੁਣ ਕਹਦਾ ਹੋਣਾ ਨਹੀਂ ਤੇ ਫਿਰ ਆਪਾਂ ਸਾਰੇ ਘਰਾਂ ਨੂੰ ਚਲੇ ਜਾਂਗੇ। ਕਰਨ ਲਈ ਤਾਂ ਬੈਠੇ ਆ, ਜਵਾਬਦੇਹੀ ਬਣਾਈ ਆ, ਨਹੀਂ ਕਰਨਗੇ ਤਦ ਵੇਖ ਮੈਂ ਤੈਨੂੰ
ਔਜਲਾ ਸਾਹਿਬ,
ਸਭ ਤੋਂ
ਵਿਕਸਿਤ ਸਮਾਜ 'ਚ ਬੈਠੇ ਆ,
ਕਮੀ ਕਿੱਥੇ ਲੱਗੀ ਔਜਲਾ ਸਾਹਿਬ, ਕਮੀ
ਸਭ
ਠੀਕ ਹੈ, ਆਪਾਂ ਗੱਲਾਂ
ਕਿੱਥੇ ਲੱਗੀ?
ਸਭ ਤੋਂ ਜ਼ਿਆਦਾ ਦੁੱਖ ਹੁੰਦਾ ਜਦੋਂ ਦਰਬਾਰ ਸਾਹਿਬ ਜਾਈਦਾ,
ਚਾਂਦ ਤੇ ਜਾਣ ਦੀਆਂ ਕਰਦੇ ਆ, ਕਿਸੇ ਦੇ ਘਰ ਦਾ ਸੀਵਰ ਬੰਦ ਹੋ ਜਾਵੇ ਉਹ ਸਾਫ਼
ਕੂੜੇ ਦੇ ਢੇਰ
ਦਰਬਾਰ ਸਾਹਿਬ ਦੇ ਰਸਤਿਆਂ
ਨਹੀਂ ਹੁੰਦਾ।
ਲੱਗੇ।
ਤੇ ਵੀ ਇਹੀ ਕੂੜੇ ਢੇਰ ਤੇ ਸੀਵਰੇਜ ਦਾ ਪਾਣੀ ਖੜਾ ਜੀ, ਖਾਸ ਕਰਕੇ ਜਿਹੜਾ ਹੈਰੀਟੇਜ ਸਟਰੀਟ ਹੈ।
ਮੈਂ ਮੈਂ ਤਾਂ ਕਹਿ ਰਿਹਾ, ਹੋਰ ਕਾਹਦੇ ਲਈ ਇਹਨਾਂ ਨੂੰ ਜਵਾਬਦੇਹ ਬਣਾ ਰਹੇ ਆ? ਸਰਕਾਰ ਨੇ ਨਹੀਂ ਕੀਤਾ, ਸਰਕਾਰ ਫੇਲ ਹੈ, ਨਾ ਪੈਸੇ ਦਿੱਤੇ ਆ, ਨਾ ਕਾਰਪੋਰੇਸ਼ਨ ਕੋਲ ਪੈਸੇ ਹੈਗੇ ਆ। ਗੱਲਾਂ ਚੰਦਰਮਾ ਤੇ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਸਵਾਲ ਦੀ ਪੁੱਛ ਸਕਦੇ। ਜੇ ਮੈਂ ਤੇ ਸਿਰਫ AMRITSAR ਰਹਿਣ ਦੀ ਗੱਲ ਕਰਦਾ, ਮੈਨੂੰ AMRITSAR ਦਾ ਪਤਾ ਜੀ।
ਨਾ ਕਿ ਇੱਥੇ ਤੇ ਕੂੜੇ ਦਾ ਢੇਰ ਨਹੀਂ ਚੁੱਕਿਆ ਜਾਂਦਾ, ਸੀਵਰ ਨਹੀਂ ਸਾਫ਼ ਹੋ ਰਹੇ, ਗੱਲਾਂ ਤੇ ਚੰਦਰਮਾ ਦੀਆਂ।
ਮੇਰੇ ਵੀਰ ਮੈਂ ਤੁਹਾਨੂੰ ਕਹਿ ਰਿਹਾ, ਜੇ ਕੂੜੇ ਜੇ ਕੂੜੇ ਦਾ ਢੇਰ ਚੁੱਕੇ ਹੁੰਦੇ ਸਾਨੂੰ ਇੱਥੇ ਤੁਰੇ ਫਿਰਨ ਦੀ ਲੋੜ ਸੀ, ਸਾਨੂੰ ਮੀਟਿੰਗ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ।
ਆ ਕਾਰਪੋਰੇਸ਼ਨ
ਮੇ ਮੇਰਾ ਤਾਂ ਕੰਮ ਪਾਰਲੀਮੈਂਟ ਸੈਸ਼ਨ ਹੈ, ਮੈਂ ਤਾਂ ਉਹਦੀ ਤਿਆਰੀ ਕਰਨ ਆ ਵੀ ਸੈਸ਼ਨ 'ਚ ਕਿਵੇਂ ਜਾਣਾ, ਕੀ ਕਰਨਾ, ਤੇ ਮੈਨੂੰ ਕਾਉਂਸਲਰ ਦਾ ਕੰਮ ਵੀ ਕਰਨਾ ਪੈ ਰਿਹਾ। ਤੁਸੀਂ ਇਹ ਵੀ ਵੇਖੋ ਨਾ ਕਿ ਅਸੀਂ
ਇਲੈਕਸ਼ਨ ਵਾਸਤੇ ਸਰਕਾਰ ਸੁਪਰੀਮ ਕੋਰਟ ਚਲੀ ਗਈ ਹੈ।
ਚਲੋ ਉਹ ਸਰਕਾਰ ਨੇ ਆਪਣਾ ਜੋ ਦੇਖੋ ਤਿੰਨ ਸਾਲ ਅੱਗੇ ਕਾਉਂਸਲਰ ਨਹੀਂ ਹੈਗੇ, ਹੋਰ ਲੋਕ ਧੱਕੇ ਖਾਣਗੇ, ਫਿਰ ਇਲੈਕਸ਼ਨ ਤਾਂ ਕਰਾਉਣੀ ਚਾਹੀਦੀ ਇਮੀਡੀਏਟ ਸਰਕਾਰ ਨੂੰ।
ਨਹੀਂ, ਸਰਕਾਰ ਸੁਪਰੀਮ ਕੋਰਟ ਗਈ, ਇਹਨੂੰ ਕਿਵੇਂ ਵੇਖਦੇ ਹੋ? ਐਦਾਂ ਮਤਲਬ ਉਹ ਅਫਸਰਾਂ ਨੇ ਥੱਲੇ ਕੰਮ ਨਹੀਂ।
ਉਹ ਦੇਖੋ ਉਹ ਤਿਆਰ ਹੀ ਨਹੀਂ ਹੈਗੇ, ਉਹ ਤਿਆਰ ਨਹੀਂ ਹੈਗੇ ਇਲੈਕਸ਼ਨ ਦਾ, ਉਹਨਾਂ ਨੂੰ ਪਤਾ ਲੋਕ ਗੁੱਸਾ ਨਿਕਲਣਾ, ਲੋਕਾਂ ਦਾ ਗੁੱਸਾ ਨਿਕਲਣਾ ਹੈ।
ਸੋ ਮੈਂ ਇਹ ਕਹਿਣੀ ਚਾਹੁੰਦਾ, AMRITSAR ਸ਼ਹਿਰ ਵਾਸਤੇ ਅੱਜ ਡਿਟੇਲਡ ਮੀਟਿੰਗ ਹੋਈ ਆ ਔਰ ਮੈਂ ਇਹਨਾਂ ਨੂੰ ਇੱਕ ਗੱਲ ਦੀ ਇਹ ਵਾਰਨਿੰਗ ਪੱਕੀ ਦਿੱਤੀ ਹੈ ਕਿ ਮੈਂ ਭੁੱਖ ਹੜਤਾਲ ਤੇ ਬਹੂੰਗਾ ਬਹੂੰਗਾ ਤੁਹਾਡੇ ਬੂਹੇ ਕਿ ਜੇ ਤੁਸੀਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ, ਸੀਵਰੇਜ ਤੇ ਸਫਾਈ ਦਾ ਪ੍ਰਬੰਧ ਨਾ ਕਰਕੇ ਦਿਓਗੇ। ਇਹ ਤੁਸੀਂ ਹੁਣ ਆਪੇ ਪ੍ਰਬੰਧ ਕਰ ਲਓ। ਦੂਸਰੀ ਗੱਲ, ਨਾਵਲਟੀ ਚੌਂਕ ਜਿਹੜਾ ਮੈਂ ਇਹਨਾਂ ਨੂੰ ਕਿਹਾ ਕਿ ਘੱਟੋ ਘੱਟ ਇੱਕ ਚੌਂਕ ਦੇ ਲੋਕਾਂ ਦੇ ਵੇਖਣ ਜੋਗਾ ਬਣਾ ਦਿਓ, ਕਿਉਂਕਿ ਇੱਥੇ ਹੁਣ ਡੇਲੀ ਰੋਜ਼ ਦੇ ਦੋ ਢਾਈ ਸੌ ਜਿਹੜਾ ਟੂਰਿਸਟ ਇੱਥੇ ਪੱਕਾ ਹੀ ਆਉਂਦਾ ਹੈ, ਕਿਉਂਕਿ ਆ ਇੱਕ ਪੁਆਇੰਟ ਬਣ ਗਿਆ, ਫੂਡ ਜੁਆਇੰਟ ਹੈ। ਸੋ ਇਹਨੂੰ ਬੈਸਟ ਕਰਨ ਵਾਸਤੇ ਬਿਜਲੀ ਬੋਰਡ ਦੇ ਪੀਐਸਪੀਐਸਐਲ ਐਕਸੀਅਨ ਨੂੰ ਵੀ ਬੁਲਾਇਆ ਕਿ ਤੁਸੀਂ ਆਪਣਾ ਤਰੀਕਾ ਦੱਸੋ। ਪੰਦਰਾਂ ਫੁੱਟ ਦੀ ਇਨਕਰੋਚਮੈਂਟ ਪਬਲਿਕ ਪਲੇਸ 'ਚ ਕੀਤੀ ਹੈ, ਪੰਦਰਾਂ ਫੁੱਟ ਲੋਕਾਂ ਦੀ ਜਗ੍ਹਾ ਮੱਲ ਲਈ ਇਹਨਾਂ ਨੇ, ਉਹ ਵੀ ਸਰਕਾਰੀ ਡਿਪਾਰਟਮੈਂਟ ਨੇ। ਸੋ ਮੈਂ ਉਹਦੇ ਵਾਸਤੇ ਇਹਨੂੰ ਠੀਕ ਕਰਨ ਵਾਸਤੇ ਇਹਨਾਂ ਕਿਹਾ ਤੁਸੀਂ ਪਲਾਨ ਬਣਾਓ, ਤੁਹਾਨੂੰ ਪੈਸੇ ਚਾਹੀਦੇ ਆ, ਮੈਂ ਐਮਪੀ ਲੈਡ 'ਚ ਦੇ ਦੂੰਗਾ, ਤੁਸੀਂ ਠੀਕ ਤੇ ਕਰੋ, ਜ਼ਿੰਮੇਵਾਰੀ ਤੁਹਾਡੀ ਆ, ਕੰਮ ਸਾਨੂੰ ਕਰਨਾ ਪੈ ਰਿਹਾ।
ਕਮੀ ਕਿੱਥੇ ਲੱਗ ਰਹੀ ਹੈ ਜੀ?
ਔਜਲਾ ਸਾਹਿਬ, ਤਕਰੀਬਨ
ਅਫਸਰਾਂ 'ਚ ਲੱਗ ਰਹੀ ਆ ਜਾਂ ਉੱਪਰ ਜਿਹੜਾ
ਪਰ ਲੱਗਦਾ ਕਿ ਸਰਕਾਰ ਦੀ ਪ੍ਰਾਇੋਰਟੀ ਲਿਸਟ 'ਚ ਸ੍ਰੀ AMRITSAR ਸਾਹਿਬ ਹੋਣਾ ਚਾਹੀਦਾ ਹੈ।
ਡੇਲੀ ਲੰਘਦੇ ਨੇ, ਉਹ ਹੈ ਨੀਗਾ।
ਸੀਐਮ ਖੁਦ ਆਉਂਦੇ ਮੱਥਾ ਟੇਕਣ ਨੂੰ।
ਦੇਖੋ, ਹੈ ਨੀਗਾ, ਜੇ ਹੋਵੇ ਤੇ ਫਿਰ ਅੱਜ ਸਾਰੇ ਪੈਸੇ ਕਾਰਪੋਰੇਸ਼ਨ ਕੋਲ ਹੁੰਦੇ, ਕਾਰਪੋਰੇਸ਼ਨ ਕੋਲ ਤਾਂ ਤਨਖਾਹ ਦੇਣ ਜੋਗੇ ਪੈਸੇ ਨਹੀਂ, ਕੋਈ ਪੁੱਛ ਲਓ। ਹਾਂ, ਕਦੀ ਸਮਾਰਟ ਸਿਟੀ 'ਚ ਕੋਈ ਚੀਜ਼ ਮੰਗੀ ਜਾ ਰਹੀ, ਕਦੀ ਕਿਤੇ ਮੰਗੀ ਜਾ ਰਹੀ ਹੈ, ਕਿਉਂਕਿ ਆਮਦਨ ਦਾ ਸਾਧਨ ਕੋਈ ਨਹੀਂ ਹੈਗਾ ਸਰਕਾਰ। ਜਿਹੜੇ ਕੋ ਆਮਦਨ ਦੇ ਸਾਧਨ ਨੇ, ਜੇ ਨਕਸ਼ੇ ਪਾਸ ਕਰਾਉਣੇ ਨੇ, ਨਕਸ਼ਾ ਪਾਸ ਨਾ ਕਰਾਓ, ਪੈਸੇ ਦੇ ਕੇ ਬਣਾ ਲਓ, ਸੌਖੀ ਬਣ ਜਾਂਦੀ ਆ।
ਕਰਪਸ਼ਨ ਕਿਤੇ ਬਹੁਤ ਜ਼ਿਆਦਾ ਚੱਲਦੀ ਪਈ ਹੈ ਜੀ।
ਜੇ ਜੇ ਕਾਰ ਸੇਵਾ ਸੰਪਰਦਾ ਭੂਰੀ ਵਾਲੇ ਨਾ ਸੀ ਕਰਦੇ ਹੁਣ ਸਫਾਈ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਦੇ
ਹਾਂ।
ਬਹੁਤ ਵੱਡਾ ਬਿਲਕੁਲ ਹੋਰ ਹੋਰ ਜ਼ਿਆਦਾ ਜਲੂਸ ਨਿਕਲੇ, ਕਿਉਂਕਿ ਉੱਥੇ ਬਹੁਤ ਟੂਰਿਸਟ ਆਉਂਦਾ ਹੈ।
ਚੌਗਿਰਦੇ ਦੀ, ਤਾਂ ਹਾਲਾਤ ਹੋਰ ਬਦਤਰ ਹੋਣਗੇ।
ਮੈਂ ਮੈਂ ਧੰਨਵਾਦ ਕਰਦਾ ਸੀ, ਉਹਨਾਂ ਨਾਲ ਮਿਲ ਕੇ ਅੱਗੇ ਕੰਮ ਕਰ ਰਹੇ ਹਾਂ। ਅਸੀਂ ਇੱਥੇ ਚੌਂਕ 'ਚ ਵੀ ਉਹਨਾਂ ਨਾਲ ਮਿਲ ਕੇ ਕੰਮ ਕਰਨਾ। ਤੁਹਾਨੂੰ ਪਤਾ ਅੱਗੇ ਵੀ ਇੱਕ ਕਰੋੜ ਰੁਪਈਆ ਮੈਂ ਸੁਲਤਾਨਵਿੰਡ ਨਹਿਰ ਦੇ ਉੱਤੇ ਦਿੱਤਾ ਆ, ਜਿਹੜੀ ਜਿਹੜੀ ਉਹਦੀ ਆਪਣੇ ਸੁੰਦਰੀਕਰਨ ਹੋਇਆ ਹੈ।
ਤੈਰਗਾ ਬਣੇ।
ਇੱਕ ਕਰੋੜ ਰੁਪਈਆ ਉਹ ਬਾਬਾ ਭੂਰੀ ਵਾਲਿਆਂ ਦੇ ਹੱਥੀਂ ਲੱਗਾ ਹੈ। ਜ਼ੀਰੋ ਕਰਪਸ਼ਨ ਹੈ ਉਹਦੇ 'ਚ, ਕਿਉਂਕਿ ਮੈਂ ਵੀ ਚਾਹੁੰਦਾ ਪੂਰੇ ਪੂਰੇ ਪੈਸੇ ਲੱਗਣ। ਅਸੀਂ ਕਿਸੇ ਤਰੀਕੇ ਦੇ ਨਾਲ ਬਾਬਾ ਜੀ ਨੇ ਉਹ ਪੈਸੇ ਉਹਨਾਂ ਨੂੰ ਪਹੁੰਚਾ ਕੇ ਇੱਕ ਕਰੋੜ ਰੁਪਈਆ ਉਹਨਾਂ ਨੇ ਉੱਥੇ ਲਾਇਆ, ਜਦ ਕਿ ਕਰੀਬ ਇੱਕ ਕਰੋੜ ਰੁਪਈਆ ਮੈਂ ਹੋਰ ਉੱਥੇ ਦੇ ਰਿਹਾ ਉਹਨੂੰ ਠੀਕ ਕਰਨ ਵਾਸਤੇ ਨਹਿਰ ਵਾਲੇ ਏਰੀਏ ਨੂੰ। ਸੋ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਆ ਵੀ ਜਿਹੜਾ ਕੰਮ ਸਰਕਾਰ ਨੇ ਕਰਨਾ ਉਹ ਸਰਕਾਰ ਨੇ ਹੀ ਕਰਨਾ ਹੈ, ਜਿਹੜਾ ਕਾਰਪੋਰੇਸ਼ਨ ਨੇ ਕਰਨਾ ਉਹ ਕਾਰਪੋਰੇਸ਼ਨ ਨੇ ਹੀ ਕਰਨਾ।